ਪੂਰਾ ਕੀ ਮਾਮਲਾ ਹੈ ਜਿਸ ਨੂੰ ਲੈ ਕੇ ਤੁਹਾਨੂੰ ਪੁਲਿਸ ਤੱਕ ਪਹੁੰਚਣਾ ਪਿਆ ਔਰ ਹੁਣ ਉਸ ਮਾਮਲੇ ਦੇ ਵਿੱਚ ਸਟੇਟਸ ਕੀ ਆ ਉਹਦਾ ਐਸਐਜੀ ਕਿ 3 ਤਰੀਕ ਰਾਤ ਨੂੰ ਲਗਭਗ 11:30 ਦੇ ਕਰੀਬ ਐਗਜ਼ੈਕਟ ਟਾਈਮ ਜਿਹੜਾ ਹੈ ਉਹ ਆਨ ਰਿਕਾਰਡ ਹੈ ਕਾਲ ਦੇ ਵਿੱਚ ਮੈਨੂੰ ਇੱਕ ਗੌਰਵ ਨਾਮ ਦੇ ਵਿਅਕਤੀ ਦੀ ਕਾਲ ਆਈ ਕਿ ਤੁਹਾਡੇ ਬਾਰੇ ਇੱਕ ਗੈਂਗਸਟਰ ਰঞ্জੀਤ ਨਾਮ ਦਾ ਬੰਦਾ ਥ੍ਰੈਟਨਿੰਗ ਕਰ ਰਿਹਾ ਹੈ ਔਰ ਉਹ ਕਹਿੰਦਾ ਹੈ ਕਿ ਮੈਂ ਗੋਲੀਆਂ ਚਲਾਨਾਂ ਮੈਂ ਉਹ ਗੈਂਗਸਟਰਾਂ ਤਸ਼ਵੀਰਤ ਮਲਿਕ ਜਿਹੜਾ ਹੈ ਮੈਂ ਮੰਜੇ ਦੇ ਲੰਮਾ ਪਾ ਦੇਣਾ ਹੈ ਤੇ ਗੋਲੀਆਂ ਚਲਾਣੀ ਆ ਉਹਦੇ ਤੇ ਉਹ ਗੌਰਵ ਨੂੰ ਫਿਰ ਮੈਂ ਕਿਹਾ ਮੈਂ ਕਿਹਾ ਮੈਂ ਰਿਪੋਰਟ ਦਾਂ ਪੁਲਿਸ 24 ਆਵਰ ਦੇ ਉੱਤੇ ਗੱਲ ਕਰ ਰਿਆ ਮੇਰੇ ਨਾਲ ਉਹਨੇ ਗੌਰਵ ਨੇ ਫਿਰ ਮੈਨੂੰ ਰਿਕਾਰਡਿੰਗ ਭੇਜੀ ਥੀ ਉਹ ਰஞ்சிਤ ਨਾ ਦੇ ਬੰਦੇ ਦੀ ਕਿ ਇਹ ਉਹ ਬੋਲ ਰਿਹਾ ਸੀਗਾ ਸਾਰੀ ਗੱਲ ਕਿ ਇਸ ਤਰ੍ਹਾਂ ਸ਼ਵੇਤ ਮਲਿਕ ਨੂੰ ਗੋਲੀਆਂ ਮਾਰਾਂਗੇ ਸ਼ਵੇਤ ਮਲਿਕ ਨੂੰ ਠੀਕ ਕਰ ਦੇਾਂਗੇ ਸ਼ਵੇਤ ਮਲਿਕ ਨੂੰ ਸੋਧ ਦੇਾਂਗੇ ਤੇ ਉਹ ਸਾਰੀ ਰਿਕਾਰਡਿੰਗ ਫਿਰ ਮੈਂ ਉਸੇ ਰਾਤ ਨੂੰ 1 ਵਜੇ ਰਾਤ ਨੂੰ ਨੈਕਸਟ ਡੇ ਹੋ ਗਿਆ 4:00 1 ਘੰਟੇ ਬਾਅਦ ਮੈਂ ਆਲਮ ਵਿਜੇ ਸਿੰਘ ਜੀ ਜਿਹੜੇ ਸਾਡੇ ਡਿਪਟੀ ਕਮਿਸ਼ਨਰ ਆਫ ਪੁਲਿਸ ਨੇ ਉਹਨਾਂ ਨੂੰ ਉਹਨਾਂ ਨੇ ਫੋਨ ਵੀ ਚੁਕਲਿਆ ਮੇਰਾ ਆ ਸੋ ਗੁੱਡ ਆਫ ਯੂ ਸੋ ਗੁੱਡ ਆਫ ਹਿਮ ਉਸ ਤੋਂ ਬਾਅਦ ਉਹ ਉਹਨਾਂ ਨੂੰ ਮੈਂ ਰਿਕਾਰਡਿੰਗ ਵੀ ਭੇਜਤੀ ਔਰ ਨਾਲ ਹੀ ਮੈਂ ਮੈਸੇਜ ਵੀ ਭੇਜਦਾ ਗੌਰਵ ਦਾ ਮੋਬਾਈਲ ਨੰਬਰ ਵੀ ਭੇਜਦਾ ਵੀ ਰਿਕਾਰਡਿੰਗ ਤੇ ਮੋਬਾਈਲ ਨੰਬਰ ਲਈ ਸੀ ਆਇਆ ਉਹ ਰਿਕਾਰਡਿੰਗ ਗੌਰਵ ਨੇ ਮੈਨੂੰ ਭੇਜੀ ਸੀਗੀ ਤੇ ਗੌਰਵ ਤੋਂ ਪਤਾ ਲੱਗ ਸਕਦਾ ਹੈ ਕਿ ਉਹਦੇ ਫੋਨ ਤੇ ਕਿਹਦੀ ਰਣਜੀਤ ਦਾ ਕੀ ਨੰਬਰ ਹੈਗਾ ਸੋ ਮੈਂ ਉਹਨਾਂ ਨੂੰ ਕਿਹਾ ਜੀ ਕਿ ਥਿਸ ਇਜ਼ ਅ ਵੈਰੀ ਸੀਰੀਅਸ ਮੈਟਰ ਆਈ ਏਮ ਨਾਟ ਅਫਰੇਡ ਆਫ ਐਨੀਬਾਡੀ ਮੈਨੂੰ ਕਿਸੇ ਤੋਂ ਡਰ ਨਹੀਂ ਹੈਗਾ ਮੈਂ ਯੂਥ ਬੀਜੇਪੀ ਤੋਂ ਨਿਕਲੇ ਆ ਬੰਦਾ ਮੈਨੂੰ ਕਈ ਵਾਰੀ ਮੈਂ ਮੇਅਰ ਸੀਗਾ ਕੋਈ ਮੇਰੇ ਤੇ ਘਰਾਵ ਗਰਦਾ ਸੀ ਕੋਈ ਮੇਰੇ ਧਰਨੇ ਲਾਂਦਾ ਸੀ ਸੋ ਮੇਰੇ ਤੇ ਅਟੈਕਸ ਵੀ ਹੋਏ ਉਸ ਵੇਲੇ ਪਰਚੇ ਵੀ ਦਰਜ ਹੋਏ ਜਿਨ੍ਹਾਂ ਨੇ ਅਟੈਕ ਕੀਤੇ ਤੇ ਮੈਨੂੰ ਆਈ ਐਮ ਨੋਟ ਅਫਰੇਡ ਆਫ ਰੱਬ ਤੋਂ ਮੈਂ ਡਰਨਾ ਹੋਰ ਕਿਸ ਤੋਂ ਨਹੀਂ ਡਰਦਾ ਪਰ ਚਿੰਤਾ ਦਾ ਵਿਸ਼ਾ ਹੈ ਕਿ ਇੰਨੀ ਹਿੰਮਤ ਵੱਧ ਗਈ ਹੈ ਗੈਂਗਸਟਰਾਂ ਦੀ ਕਿ ਸਾਡੇ ਲੋਕਾਂ ਨੂੰ ਜੇ ਉਹ ਜਿਹਨੂੰ ਕਹਿ ਸਕਦੇ ਹੈਗੇ ਆ ਕਿ ਥ੍ਰੈਟਨ ਕਰ ਰਹੇ ਨੇ ਤਾਂ ਆਮ ਜਨਤਾ ਜਿਹੜੀ ਹੈ ਉਹਦਾ ਇਸ ਵੇਲੇ ਕੀ ਹਾਲ ਹੈ ਤੋ ਮੈਨੂੰ ਥੋੜਾ ਜਿਹਾ ਹੋਰ ਵੀ ਚਿੰਤਾ ਆਈ ਕਿਉਂਕਿ ਜਿਹੜੇ ਡੀਸੀਪੀ ਸਾਹਿਬ ਨੇ ਤੇ ਇਮੀਡੀਏਟਲੀ ਮੌਲਕ ਜੀ ਨੇ ਸਾਡੇ ਐਸਐਚਓ ਸਿਵਲ ਲਾਈਨ ਉਹਨਾਂ ਨੂੰ ਮਾਰਕ ਕਰਤੀ ਮੌਲਕ ਜੀ ਦਾ ਮੈਨੂੰ ਫੋਨ ਆਇਆ ਤੇ ਮੈਨਰੇ ਉਹਨਾਂ ਨਾਲ ਗੱਲ ਹੋਈ ਜੀ ਮੌਲਕ ਜੀ ਨੇ ਕਿਹਾ ਜੀ ਕਿ ਅਸੀਂ ਗੌਰਵ ਵੀ ਨਟੋਰੀਅਸ ਹੈ ਉਹਦਾ ਬੈਕਗ੍ਰਾਉਂਡ ਅਸੀਂ ਦੇਖੀ ਹੈ ਔਰ ਅਸੀਂ ਇਮੀਡੀਏਟਲੀ ਉਹਨੂੰ ਫੜ ਲਾਂਗੇ ਔਰ ਕਿਉਂਕਿ ਸਾਡੇ ਕੋਲ ਸੀਡੀਆਰ ਹੁੰਦੀ ਹੈ ਕਾਲ ਡਿਟੇਲ ਰਿਕਾਰਡ ਸੋ ਕਾਲ ਡਿਟੇਲ ਰਿਕਾਰਡ ਤੋਂ ਤੁਹਾਨੂੰ ਪਤਾ ਲੱਗ ਜਾਏਗਾ ਕਿ ਗੌਰਵ ਦੇ ਫੋਨ ਤੇ ਕੌਣ ਫ੍ਰੀਕੁਐਂਟ ਕਾਲਰ ਹੈਗਾ ਤੇ ਸਾਡੇ ਲਈ ਕੋਈ ਸਿੰਪਲ ਜਵਾਬ ਹੈ ਮਲਿਕ ਸਾਹਿਬ ਬੁਲਟ ਮੈਂ ਜਸ ਟੋਲਡ ਹਿਮ ਥੈਟ ਆਈ ਵਾਂਟ ਟੂ ਨੋ ਹੂ ਦਾ ਪਰਸਨ ਇਜ਼ ਬਿਹਾਈਂਡ ਆਲ ਥਿਸ ਨੌਨਸੈਂਸ ਤਾਂ ਕਿ ਅਸੀਂ ਐਕਸਪੋਜ਼ ਕਰ ਸਕੀਏ ਗੈਂਗਸਟਰਸ ਨੂੰ ਪਰ ਟਿਲ ਦਾ ਡੇਟ ਆ ਡਿਡਨਟ ਗੈਟ ਐਨੀ ਇਨਫੋਰਮੇਸ਼ਨ ਫ্রম ਦਾ ਪੁਲਿਸ ਡਿਪਾਰਟਮੈਂਟ ਪਰ ਚਿੰਤਾ ਮੈਨੂੰ ਇਸ ਗੱਲ ਦੀ ਹੈ ਕਿ ਜਨਤਾ ਦਾ ਕੀ ਬਣ ਰਿਹਾ ਹੈ ਕਿ ਜਿੱਥੇ ਸਾਡੇ ਲੋਕਾਂ ਨੂੰ ਥ੍ਰੈਟਨਿੰਗਸ ਆ ਰਹੀਆਂ ਨੇ ਸਾਡੇ ਲੋਕਾਂ ਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ ਅਸੀਂ ਰਾਜਨੀਤਿਕ ਲੋਕਾਂ ਅਸੀਂ ਸਮਾਜਿਕ ਕਾਰਜਕਰਤਾਵਾਂ ਅਸੀਂ ਜਨਤਾ ਦੀ ਆਵਾਜ਼ ਉਠਾਣੇ ਹੈਗੇ ਆ ਤੇ ਸਾਡਾ ਜੀਵਨ ਸੁਰੱਖਿਤ ਨਹੀਂ ਤੇ ਆਮ ਜਨਤਾ ਦੀ ਐਸੇ ਲਈ ਕੀ ਹਾਲਤ ਹੋਏਗੀ ਜਿਹੜੀ ਕਿ ਪ੍ਰਸ਼ਾਸਨ ਤੱਕ ਪਹੁੰਚ ਹੀ ਨਹੀਂ ਪਾਂਦੀ ਮੇਰਾ ਪੁਲਿਸ ਨਾਲ ਸੰਪਰਕ ਕੀਤਾ ਮੇਰਾ ਤਿੰਨ ਵਾਰੀ ਸੰਪਰਕ ਹੋਇਆ ਅਮੋਲਕ ਜੀ ਨਾਲ ਕਿਉਂਕਿ ਡੀਸੀਪੀ ਸਾਹਿਬ ਨੇ ਤੇ ਲਾਤੀ ਇਨਕੁਆਰੀ ਪਰ ਮੋਲਕ ਜੀ ਹਮੇਸ਼ਾ ਮੈਨੂੰ ਇਹੀ ਕਹਿੰਦੇ ਨੇ ਕਿ ਮੈਂ ਤੁਹਾਨੂੰ ਦੱਸ ਰਿਹਾ ਪਰ ਮੈਂ ਵੀ ਐਡਮਿਨਿਸਟਰेटर ਰਿਹਾ ਹਾਂ ਮੈਂ ਮੇਅਰ ਰਿਹਾ ਹਾਂ ਮੈਂ 20000 ਲੋਕਾਂ ਦੀ ਕਾਰਪੋਰੇਸ਼ਨ ਨੂੰ ਹੈਡ ਕੀਤਾ ਹੈਗਾ ਕਿ ਥਿਸ ਇਜ਼ ਅ ਵੈਰੀ ਸਿੰਪਲ ਜੌਬ ਜਸਟ ਟੂ ਡਿਟੈਕਟ ਦਾ ਪਰਸਨ ਕਿ ਫਰਮ ਦਾ ਕਾਲ ਡਿਟੇਲ ਰਿਕਾਰਡ ਤੇ ਕਹਿੰਦਾ ਕਿ ਜਿਹੜੀ ਜਿਹੜੀ ਹੈ ਗੌਰਵ ਜ ਨੇ ਤੁਹਾਨੂੰ ਕਾਲ ਕੀਤੀ ਫਿਰ ਉਸ ਬੰਦੇ ਨੇ ਹਾਲੇ ਤੱਕ ਐਗਜੈਕਟ ਹੈ ਕਿ ਗੌਰਵ ਪਹਿਲੇ ਪਤਾ ਲੱਗੇਗਾ ਉਹ ਕੀ ਹੈ ਫਿਰ ਗੋਲ ਧਮਕੀ ਆਈ ਉਹ ਗੌਰਵ ਦੇ ਫੋਨ ਤੇ ਆਈ ਹੈ गौरव ने मनो वीडियो भेजी नेचली वो धमकी गौरव ਦੇ ਫੋਨ ਦੇ ਉੱਤੇ ਆਈ ਉਹ ਰਣਜੀਤ ਦਾ ਵੀ ਫੋਨ ਨੰਬਰ ਮਿਲ ਜਾਏਗਾ ਪਰ ਅੱਜ ਅਸੀਂ 9 10 ਦਿਨ ਹੋ ਗਏ ਨੇ 9 10 ਦਿਨ ਤੋਂ ਕੋਈ ਅਰੈਸਟ ਨਹੀਂ ਕੋਈ ਉਹਦੇ ਤੇ ਕੋਈ ਐਸੀ ਗੱਲ ਨਹੀਂ ਦਿਸ ਇਜ਼ ਅ ਮੈਟਰ ਆਫ ਕੈਰ ਕਿ ਦਾ ਕਾਰਨ ਕੀ ਸਮਝਦੇ ਆ ਕਿ ਕੋਈ ਇੰਨਾ ਪਤਾ ਲੱਗਾ ਵੀ ਕੇਸ ਵਜ੍ਹਾ ਕਰਕੇ ਇਹਨਾਂ ਨੇ धमकी ਪਹਿਲੀ ਗੱਲ ਤੇ ਇਹ ਹੈ ਜੀ ਕਿ ਮੈਂ ਵੋਕਲ ਹੈਗਾ ਮੈਂ ਜਨਤਾ ਦੀ ਆਵਾਜ਼ ਹਮੇਸ਼ਾ ਚੁਕਣਾ ਵਾਂ ਬੋਲਡ ਹੋ ਕੇ ਚਾਹੇ ਹੂਐਵਰ 빅 ਦਾ ਪਰਸਨ ਇਜ਼ ਆਮ ਅ ਪਬਲਿਕ ਸਰਵੈਂਟ ਮੈਂ ਪਬਲਿਕ ਰਿਪ੍ਰੈਜ਼ੈਂਟੇਟਿਵ ਰਹਾ ਹਾਂ ਮੈਂ ਸਮਝਦਾ ਕਿ ਮੇਰਾ ਇਖਲਾਕੀ ਕਰਜ ਹੈ ਕਿ ਬੀਜੇਪੀ ਦਾ ਕਰਮਗਰਤਾ ਹੋਣ ਦੇ ਨਾਤੇ ਮੇਰਾ ਫਰਜ ਹੈ ਕਿ ਕਿਸੇ ਨੂੰ ਵੀ ਕੋਈ ਪ੍ਰੋਬਲਮ ਆਏ ਤੇ ਮੈਂ ਉੱਥੇ ਅ ਅੱਗੇ ਹੋ ਕੇ ਤੇ ਲੀਡ ਕਰਾਂ ਉਹਨੂੰ ਪ੍ਰੋਬਲਮ ਤੋਂ ਕੱਢਣ ਲਈ ਸਾਡੇ ਜੀ ਆ ਲਾਲ ਜੀ ਹੈਗੇ ਨੇ ਨਜ਼ਦੀਕ ਉਹਨਾਂ ਦੇ ਕਰੋੜਾ ਰੁਪਏ ਦਾ 3 ਕਰੋੜ ਰੁਪਏ ਦਾ ਢਾਕਾ ਵੱਜ ਗਿਆ ਦਿਹਾੜੇ ਬਿਲਕੁਲ ਨਾਲ ਮੇਰੀ ਰੈਜ਼ਿਡੈਂਸ ਤੇ ਉਹਨਾਂ ਦੀ ਰੈਜ਼ਿਡੈਂਸ ਦਾ ਤੁਸੀਂ ਸਭ ਲੋਕ ਜਾਣਦੇ ਹੋ ਇਸ ਤਰ੍ਹਾਂ ਹੀ ਅਸੀਂ ਸੁਣਦੇ ਪਏ ਹਾਂ ਚੋਰੀਆਂ ਦੀ ਫਰੋਤੀਆਂ ਦੀ ਅੱਜ ਤੇ ਇੱਕ ਘਟਨਾ ਮੇਰੇ ਨਾਲ ਵਾਪਰ ਗਈ ਸੋ ਇਹ ਗੈਂਗਸਟਰਸ ਦੇ ਇੰਨੇ ਹੌਸਲੇ ਕਿਉਂ ਵਧੇ ਨੇ ਹੁਣ yogi ji ਨੇ yogi ji ਦੇ ਰਾਜ ਜੀ ਜਾਂ ਤੇ ਗੈਂਗਸਟਰ ਜਿਹੜੇ ਨੇ ਉਹ UP ਛੱਡ ਕੇ ਭੱਜ ਗਏ ਨੇ ਜਾਂ ਉਹ ਗੈਂਗਸਟਰ ਜਿਹੜੇ ਨੇ ਉਹ ਉੱਪਰ ਚਲੇ ਗਏ ਲੱਗਦਾ ਕਿ ਲੋਕ ਭਲਾਈ ਦੇ ਕੰਮ ਕਰਦੇ ਸੀ ਤੁਸੀਂ ਕੋਈ ਐਸਾ ਕੰਮ ਕੀਤਾ ਜਿਸ ਦੇ ਬਸ ਧਮਕੀਆਂ ਆਈਆਂ ਜਾਂ ਫਿਰ ਤੁਸੀਂ BJP ਆਗੂ ਜੀ ਤਾਂ ਕਰਕੇ ਧਮਕੀਆਂ ਆਈਆਂ ਐਸਾ ਹੈ ਜੀ ਕਿ ਕੁਝ ਵੀ ਹੋ ਸਕਦਾ ਮੈਂ ਐਸੇ ਕਰਕੇ ਪੁਲਿਸ ਨੂੰ ਗਿਆ ਨਾ ਕਿ ਉਹ ਬੰਦਾ ਦੱਸੇਗਾ ਕਿਉਂਕਿ ਮੈਂ ਤੇ ਬੀਜੇਪੀ ਦਾ ਕਾਰਜਕਰਤਾ ਵੀ ਹਾਂ ਮੈਂ ਮੇਅਰ ਵੀ ਰਿਹਾ ਆ ਮੈਂ ਪ੍ਰੈਜ਼ੀਡੈਂਟ ਵੀ ਰਿਹਾ ਬੀਜੇਪੀ ਦਾ ਮੈਂ ਮੈਂਬਰ ਆਫ ਪਾਰਲੀਮੈਂਟ ਵੀ ਰਿਹਾ ਬੀਜੇਪੀ ਦਾ ਔਰ ਮੈਂ ਤੁਰੰਤ ਨਿਰੰਤਰ ਮੁੱਦਿਆਂ ਦੇ ਉੱਤੇ ਜਿੱਥੇ ਜਨਤਾ ਨੂੰ ਕੋਈ ਪ੍ਰੋਬਲਮ ਆਂਦੀ ਹੈ ਆਪਣੇ ਮੁੱਦੇ ਤੇ ਨਹੀਂ ਗੱਲ ਕੀਤੀ ਕਦੀ ਮੈਂ ਮੈਂ ਕੇਵਲ ਜਨਤਾ ਦੇ ਮੁੱਦੇ ਚੁਕਣਾ ਵਾ ਕਿ ਜਨਤਾ ਨੂੰ ਰਿਲੀਫ ਕਿਸ ਤਰ੍ਹਾਂ ਮਿਲੇ ਤੇ ਇਹ ਹੁਣ ਇਹੀ ਦੇਖਣ ਦੀ ਗੱਲ ਹੈ ਕਿ ਇਹ ਐਲੀਮੈਂਟ ਜਿਨਨੇ ਇਹ ਧਮਕੀ ਉਹ ਗੈਂਗਸਟਰ ਤੋਂ ਦਵਾਈ ਹੈ ਉਹੀ ਤੇ ਫੜਨਾ ਚਾਹੀਦਾ ਐਲੀਮੈਂਟ ਕਿ ਹਫਤੇ ਚ ਪੁਲਿਸ ਨੇ ਕੋਈ ਤੁਹਾਡਾ ਸਕਿਉਰਟੀ ਰਿਵਿਊ ਕੀਤਾ ਜੀ ਸਕਿਉਰਟੀ ਰਿਵਿਊ ਮੈਂ ਤਾਂ ਕੋਈ ਮੰਗ ਨਹੀਂ ਕੀਤੀ ਜੀ ਇਹ ਤਾਂ ਪੁਲਿਸ ਨੇ ਦੇਖਣਾ ਜਿਨ੍ਹਾਂ ਨੇ ਸਕਿਉਰਟੀ ਪ੍ਰੋਵਾਈਡ ਕਰਨੀ ਹੈ ਮੈਂ ਮੰਗ ਨਹੀਂ ਕੀਤੀ ਪੁਲਿਸ ਤੋਂ ਮੈਂ ਤਾਂ ਮੰਗ ਕੀਤੀ ਹੈ ਕਿ ਉਸ ਕਲਪਰੇਟ ਨੂੰ ਫੜਿਆ ਜਾਏ ਕਿਉਂਕਿ ਇੱਕ ਕਾਂ ਟੰਗ ਦਿਆਂਗੇ ਤੇ ਸਾਰਿਆਂ ਨੂੰ ਉਹਦੀ ਚਿੰਤਾ ਹੋ ਰਹੀ ਹੈ। ਬਹੁਤ ਅਕਸਰ ਪੁਲਿਸ ਦਾ ਜਵਾਬ ਕੀ ਹੈ ਜਿਵੇਂ ਤੁਸੀਂ ਕਹੇ ਕਿ ਮੈਂ 2-3 ਵਾਰ ਪੁੱਛਿਆ। ਪਹਿਲਾਂ ਤਾਂ ਉਹਨਾਂ ਨੇ ਕਿਹਾ ਤਾਂ ਕਿ ਸੀਡੀਆਰ ਆਪਾਂ ਲੈ ਲਈ। ਹੁਣ ਕੀ ਕਹਿ ਰਹੇ ਹੋ? ਉਹ ਬਸ ਕਮਿਸ਼ਨਲ ਕਰਕੇ ਐਕਚੁਅਲੀ ਮੈਨੂੰ ਅਮੋਲਕ ਜੀ ਕਹਿੰਦੇ ਨੇ ਕਿ ਇਹ ਮੈਨੂੰ 2 ਦਿਨ ਦਾ ਟਾਈਮ ਦੇ ਦਿਓ। 2-3 ਨਾ ਹੀ ਕਹਿ ਚੁੱਕੇ ਨੇ ਮੈਨੂੰ ਕਿ ਮੈਨੂੰ 2 ਦਿਨ ਦਾ ਟਾਈਮ ਦੇ ਦਿਓ। ਮੈਂ ਤੁਹਾਨੂੰ ਬਿਲਕੁਲ ਉਹ ਬੰਦੇ ਅਰੈਸਟ ਹੋਣਗੇ। ਅਸੀਂ ਉਹ ਨਜ਼ਦੀਕ ਪਹੁੰਚ ਚੁੱਕੇ ਆ। ਪਰ ਟਿਲ ਦਿਸ ਟਾਈਮ ਆਈ ਡਿਡਨਟ ਗੈਟ ਐਨੀ ਇਨਫੋਰਮੇਸ਼ਨ ਫਰੋਮ ਅਮੋਲਕ ਜੀ ਰਿਗਾਰਡਿੰਗ ਦਾ ਪਰਸਨ ਰਿਸਪੌਂਸਿਬਲ ਫਾਰ ਦਿਸ ਡੀਜੀਪੀ ਜੀ ਜਾਂ ਕਿਸੇ ਹੋਰ ਸੀਨੀਅਰ ਅਫੀਸ਼ਰ ਦੇ ਧਿਆਨ ਚ ਲੈਂਦੀ ਹੈ ਐਸਾ ਹੈ ਕਿ ਡੀਸੀਪੀ ਜਿਹੜੇ ਨੇ ਉਹ ਸਾਡੇ ਆਈਪੀਐਸ ਅਫੀਸਰ ਨੇ ਔਰ ਸੀਨੀਅਰ ਨੇ ਨਹੀਂ ਹੋਏਗਾ ਤਾਂ ਮੈਂ ਫਿਰ ਗੌਰਵ ਯਾਦਵ ਜੀ ਨਾਲ ਗੱਲ ਕਰਾਂਗਾ ਡੀਜੀਪੀ ਸਾਹਿਬ ਨਾਲ ਪਾਰਟੀ ਹਾਈ ਕਮਾਂਡ ਦੇ ਧਿਆਨ ਚ ਲੈਂਦਾ ਮਾਮਲਾ ਸੀ ਪਾਰਟੀ ਹਾਈ ਕਮਾਂਡ ਦੇ ਧਿਆਨ ਵਿੱਚ ਮੈਂ ਜਨਤਾ ਦਾ ਸੇਵਕ ਆ ਮੈਨੂੰ ਆਪਣੀ ਜਾਨ ਦੀ ਨਹੀਂ ਚਿੰਤਾ ਜੀ ਮੈਨੂੰ ਜਾਨ ਦੀ ਚਿੰਤਾ ਨਹੀਂ ਹੈ ਮੈਨੂੰ ਲੋਕਾਂ ਦੀ ਜਾਨ ਦੀ ਚਿੰਤਾ ਹੈ ਮਲਿਕ ਸਾਹਿਬ ਸਵਾਲ ਇਹ ਹੈ ਕਿ ਜੇਕਰ ਤੁਹਾਡੇ ਵਰਗੇ ਇੱਕ ਪਰਸਨੈਲਿਟੀ ਦੇ ਨਾਲ ਇਹ ਕੁਝ ਹੋ ਰਿਹਾ ਤਾਂ ਆਮ ਪਬਲਿਕ ਫਿਰ ਉਹਦੇ ਤੋਂ ਕੀ ਐਕਸਪੈਕਟ ਕਰ ਸਕਦੇ ਨੇ ਨਹੀਂ ਮੈਂ ਤਾਂ ਦੇਖ ਹੀ ਰਿਹਾ ਜੀ ਕਿ ਜਿਸ ਤਰ੍ਹਾਂ ਇਹ ਐਂਟੀ ਸੋਸ਼ਲ ਐਲੀਮੈਂਟਸ ਜਿਹੜੇ ਨੇ ਇਹਨਾਂ ਦਾ ਹੌਸਲਾ ਵਧਿਆ ਹੋਇਆ ਹੈ ਜਿਸ ਤਰ੍ਹਾਂ ਇਹ ਗੈਂਗਸਟਰ ਮੂੰਹ ਤੋਂ ਹੀ ਧਮਕੀ ਤੁਹਾਨੂੰ ਮੈਂ ਸੁਣਾਈ ਵੀ ਹੈ ਉਹਨੇ ਕਿ ਮੂੰਹ ਤੋਂ ਧਮਕੀ ਦੇ ਵਿੱਚ ਕਹਿ ਰਿਹਾ ਹੈਗਾ ਕਿ ਮੈਂ ਗੈਂਗਸਟਰ ਹਾਂ ਸਾਨੂੰ ਆਂਦਾ ਗੋਲੀਆਂ ਨਾਲ ਕਿਦਾਂ ਸਦਾ ਕਰਨਾ ਹੈ ਸ਼ਵੇਤ ਨੂੰ ਅਸੀਂ ਮੰਜੇ ਤੇ ਪਾ ਦੇਵਾਂਗੇ ਦੇਖੀ ਜਾਓ ਇਹ ਉਹ ਮਤਲਬ ਐਸੀ ਥ੍ਰੈਟਨਿੰਗ ਜਿਹੜੀ ਹੈ ਰਿਕਾਰਡਡ ਹੈ ਮੇਰੇ ਸਾਹਮਣੇ ਤੇ ਪ੍ਰੌਮਟ ਐਕਸ਼ਨ ਹੋਣਾ ਚਾਹੀਦਾ ਚੱਕ ਦਾ ਨੰਬਰ ਵੀ ਪ੍ਰੋਵਾਈਡ ਕਰਤਾ ਤਾਂ ਵੀ ਹਲੇ ਤੱਕ ਪੁਲਿਸ ਟ੍ਰੇਸ ਨਹੀਂ ਕਰ پا ਰਹੀ ਤੇ ਜੇ ਕੋਈ ਬਹੁਤ ਵੱਡਾ ਕੋਈ ਕ੍ਰਾਈਮ ਹੋ ਜੇ ਪੁਲਿਸ ਕਿਦਾਂ ਸੋਲਵ ਕਰੇਗੀ ਨਹੀਂ ਮੇਰਾ ਇਹ ਕਹਿਣਾ ਜੀ ਕਿ ਪੁਲਿਸ ਸ਼ੂਟ ਰਿਪਲਾਈ ਨਾਉ ਮੈਂ ਆਪਣਾ ਜ਼ਿੰਮੇਵਾਰੀ ਕਰਤੀ ਮੈਂ ਦੱਸ ਵੀ ਦਿੱਤਾ ਉਹਨਾਂ ਨੂੰ ਕਿ ਇਹ ਮੈਨੂੰ ਥ੍ਰੈਟਨਿੰਗ ਆਈ ਹੈ ਮੇਰੇ ਕੋਲ ਸੀਆਈਏ ਸਭ ਦੇ ਅਧਿਕਾਰੀ ਸਿੰਘ ਸਾਹਿਬ ਵੀ ਆਏ ਜਦੋਂ ਉਹਨਾਂ ਨੂੰ ਪਤਾ ਲੱਗਾ ਕਮਾਂਡਰ ਨੇ ਸੀਆਈਏਐਸਐਫ ਫੋਰਸ ਦੇ ਔਰ ਉਹਨਾਂ ਨੇ ਵੀ ਆਪਣੇ ਲੈਵਲ ਦੇ ਉੱਤੇ ਦੇ ਉੱਤੇ ਪ੍ਰੋਪਰ ਕਮਿਊਨੀਕੇਟ ਕੀਤਾ ਪਰਸੋਂ ਆਏ ਸੀ ਬਿਲਕੁਲ ਉਹ ਕਮਾਂਡੈਂਟ ਸਾਹਿਬ ਸਿੰਘ ਸਾਹਿਬ ਪਰ ਅੱਜ ਤੱਕ ਮੈਨੂੰ ਕੋਈ ਜਾਣਕਾਰੀ ਨਹੀਂ ਇਹ ਲਗਭਗ 8 7 8 ਦਿਨ ਹੋ ਗਏ ਇਸ ਗੱਲ ਨੂੰ ਸਰਪੰਜਾਬ ਦੇ ਮੌਜੂਦਾ ਲੈਂਡ ਰੋਰ ਸੀਥੀ ਨੂੰ ਕਿਸ ਤਰ੍ਹਾਂ ਦੇਖਦੇ ਹੋ ਚਾਹੇ ਲੁਧਿਆਣਾ ਦੀ ਗੱਲ ਕਰੀ ਜਿੱਥੇ ਰੋਜ਼ਾਨਾ ਕੋਈ ਨਾ ਕੋਈ ਟੱਕਣਾ ਵਾਪਰ ਰਹੀ ਹੈ ਕੱਲ ਇੱਕ ਐਕਸੈਂਸ ਜੀ ਮੈਨੂੰ ਦੁਰਭਾਗੇ ਭੁਰਨਾ ਹੈ ਕਿ ਇਹ ਕੰਮ ਕਰਨਾ ਪੰਜਾਬ ਸਰਕਾਰ ਦਾ ਹੈ ਜਵਾਬ ਦੇ ਗਏ ਨੇ ਭਗਵੰਤ ਮਾਨ ਜੀ ਜਿਹੜੇ ਕਿ ਟੀਵੀ ਮਿਨਿਸਟਰ ਜਿਨ੍ਹਾਂ ਨੂੰ ਬਣਾਇਆ ਗਿਆ ਹੈਗਾ ਔਰ ਜਵਾਬਦੇਹ ਨੇ ਇਹਨਾਂ ਦੇ ਸਾਰੇ ਬੋਡੀ ਦੇ ਲੋਕ ਸੋ ਆਮ ਜਨਤਾ ਨੂੰ ਸੁਰੱਖਿਆ ਸਭ ਤੋਂ ਵੱਡੀ ਗੱਲ ਤੇ ਸੀ ਕਿ ਮੈਂ ਮੈਂਬਰ ਆਫ ਪਾਰਲੀਮੈਂਟ ਹੋਣ ਦੇ ਨਾਤੇ ਜਿਹੜੇ ਸਾਡੇ ਕਮਿਸ਼ਨਰ ਸੀਗੇ ਉਹ ਸੁਨਾਲੀ ਜੀ ਉਹਨਾਂ ਨਾਲ ਮੀਟਿੰਗ ਕਰਕੇ ਤੇ 스마트 ਸਿਟੀ ਦਾ ਪ੍ਰੋਜੈਕਟ ਪਾਸ ਕਰਾਇਆ ਉਹਦੇ ਸਭ ਤੋਂ ਪਹਿਲਾ ਪੁਆਇੰਟ ਮੈਂ ਉਹਨਾਂ ਨੂੰ ਕਿਹਾ ਲਿਖੋ ਕਿ ਹਰ ਕਾਰਨਰ ਤੇ ਸੀਸੀਟੀਵੀ ਕੈਮਰੇ ਹੋਣੇ ਚਾਹੀਦੇ ਨੇ ਅਸੀਂ ਪੁਲਿਸ ਨੂੰ ਐਮਪਾਵਰ ਕਰਨਾ ਹੈ ਅਸੀਂ ਪੁਲਿਸ ਨੂੰ ਲੇਟੈਸਟ ਟੈਕਨੋਲੋਜੀ ਦੇਣੀ ਹੈ ਮੈਂ ਖੁਦ ਆਪਣੇ ਐਮਪੀ ਲੈਡ ਫੰਡ ਜੋ ਗੁਰੂ ਬਾਜ਼ਾਰ ਹੋ ਜਾਏ ਚਾਹੇ ਸ਼ਾਸਤਰੀ ਮਾਰਕੀਟ ਹੋ ਜਾਏ ਚਾਹੇ ਉਹ ਮੈਡੀਸਿਨ ਮਾਰਕੀਟ ਹੋ ਜਾਏ ਚਾਹੇ ਉਹ ਗੋਇੰਡਾ ਦਾ ਮਾਰਕੀਟ ਹੋ ਜਾਏ ਹਾਲ ਬਾਜ਼ਾਰ ਹੋ ਜਾਏ ਅੰਦਰੂਨ ਸ਼ਹਿਰ ਦੇ ਵਿੱਚ ਸੀਸੀਟੀਵੀ ਕੈਮਰੇ ਲਵਾਏ ਸੀ ਪਰ ਸਫੀਸ਼ੀਐਂਟ ਨਹੀਂ ਸੀ ਅਸੀਂ 80 ਕਰੋੜ ਦਾ ਬਜਟ ਬਣਾਇਆ ਸੀਸੀਟੀਵੀ ਕੈਮਰੇ ਲਗਵਾਉਣ ਲਈ ਪਰ ਅਫਸੋਸ ਹੈ ਕਿ ਇਧਰ ਸਰਕਾਰੋਂ ਤੇ 500 ਕਰੋੜ ਰੁਪਏ ਆ ਗਏ ਪਰ ਮੈਚਿੰਗ ਗ੍ਰਾਂਟ ਨਾ ਮਿਲਣ ਕਰਕੇ ਜਿਹੜੀ ਪੰਜਾਬ ਸਰਕਾਰ ਨੇ ਦੇਣੀ ਸੀ ਪਹਿਲੇ ਕਾਂਗਰਸ ਦੀ ਪੰਜਾਬ ਸਰਕਾਰ ਸੀ ਉਸ ਤੋਂ ਬਾਅਦ ਉਹ ਨਾਮ ਆਜੀ ਪਾਰਟੀ ਦੀ ਪੰਜਾਬ ਸਰਕਾਰ ਆ 2.5 ਸਾਲ ਤੋਂ ਅੱਜ ਜੋ ਕੈਮਰਿਆਂ ਲਈ ਬਾਕੀ ਹੋਰ ਵੀ ਪ੍ਰੋਜੈਕਟ ਸੀਗੇ ਕੈਰੋਸ ਮਾਰਕੀਟ ਦੀ ਪਾਰਕਿੰਗ ਸੀ ਔਰ ਹੋਰ ਪਾਰਕਿੰਗ ਸੀਗੀਆਂ ਉਹਦੇ ਵਿੱਚ ਲੈਂਡਸਕੇਪਿੰਗ ਵੀ ਸੀਗੀ ਉਹਦੇ ਹੋਰ ਵੀ ਸੀਗੀਆਂ ਸੁਵਿਧਾਵਾਂ ਪਰ ਸਭ ਤੋਂ ਜ਼ਰੂਰੀ ਮੈਂ ਕਿਹਾ ਸੀ ਕੈਮਰੇ ਸ਼ੁਰੂ ਵੀ ਹੋ ਗਏ ਪਰ ਉਹ ਪੇਮੈਂਟ ਨਹੀਂ ਮਿਲੀ ਪਾਰਟੀ ਨੂੰ ਉਹ ਅਧ ਬਚਤਦਾ ਹੀ ਪਿਛਲੇ 3 ਸਾਲ ਤੋਂ ਕੈਮਰੇ ਨੇ ਤੇ ਅਪਰਾਧੀਆਂ ਨੂੰ ਕਿਸ ਤਰ੍ਹਾਂ ਫੜਾਂਗੇ ਅਸੀਂ ਸੋ ਇਹ ਤੇ ਸਰਕਾਰ ਦੀ ਜ਼ਿੰਮੇਵਾਰੀ ਹੈ ਨਾ ਕਿ ਪੁਲਿਸ ਨੂੰ 엠ਪਾਵਰ ਕਰਨ ਸਭ ਤੋਂ ਜ਼ਰੂਰੀ ਸੀਸੀਟੀਵੀ ਕੈਮਰਾ ਹੈ ਕਿ ਅਪਰਾਧੀ ਜਿਹੜਾ ਕਿੱਥੋਂ ਨਿਕਲਦਾ ਕਿੱਥੇ ਜਾਂਦਾ ਕਿਸੇ ਨਾ ਕਿਸੇ ਕੈਮਰੇ 'ਚ ਫੜਿਆ ਜਾਏਗਾ ਸੋ ਠੀਕ ਹੈ ਠੀਕ ਹੈ ਸਾਰਾ